ਦੋਸਤੋ, ਅੱਜ ਮੈਂ ਪਿੰਡ ਖਲਿਆਣ ਸਾਹਨੀ ਤੋਂ ਲਾਈਵ ਹੋ ਰਿਹਾ ਵਾਂ, ਜਿੱਥੇ ਪਤਾ ਲੱਗਾ ਰਾਤ ਦੇ 2 ਵੱਜ ਕੇ ਕੁਛ ਮਿੰਟ ਤੇ ਅਸਮਾਨ ਤੋਂ ਕੁਛ ਡਿੱਗਿਆ। ਦੱਸਣ ਪਰ ਤਿਆਰ ਨਹੀਂ ਹੈਗਾ ਕਿ ਇੱਥੇ ਮਜਾਇਲ ਡਿੱਗਿਆ, ਬੰਬ ਡਿੱਗਿਆ, ਚੱਲਿਆ ਨਹੀਂ ਹੈਗਾ, ਟੋਆ ਕਾਫੀ ਪੱਟ ਦਿੱਤਾ। ਆਓ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦਾ ਜੀ। ਕੈਮਰਾਮੈਨ ਕਹਿੰਦਾ ਦਿਖਾਓ ਜੀ ਤਸਵੀਰਾਂ।
ਪਟਾਕਾ ਬਹੁਤ ਬੋਲੇ, ਖੜਾਕਾ ਬਹੁਤ ਹੋਇਆ।
ਇਹ ਖੜਾਕਾ ਤਕਰੀਬਨ ਇੰਨਾ ਹੋਇਆ ਕਿ 20 ਕਿਲੋਮੀਟਰ ਤੇ ਸੁਣ ਗਿਆ ਜੀ। ਇਹ ਦੇਖੋ ਕਿ ਕੀ ਟੋਲ, ਇਹ ਜਵਾਨ ਕੀ ਟੋਲਦੇ ਆ ਬਾਈ ਵੀ ਤੁਸੀਂ ਬਚਾ ਦਿਓ। ਹੈਲੋ, ਇਹ ਬੰਦੇ ਨੇ ਆਂਦੇ ਆਪਣੇ ਹੱਥ 'ਚ ਫੜਿਓ ਆ ਪੁਰਜੇ ਕੁਛ ਆ, ਲੋਹਾ ਜਿਹਾ ਐਲੂਮੀਨੀਅਮ ਜਿੱਦਾਂ ਹੁੰਦਾ। ਆਮ ਜਨਤਾ ਬਹੁਤ ਇੱਥੇ ਇਕੱਠੀ ਹੋਈ ਆ। ਲਗਭਗ 7 ਕੁ ਫੁੱਟ ਟੋਆ ਥੱਲੇ ਨੂੰ ਪੱਟ ਹੋ ਗਿਆ ਵਾ। ਇਹ ਨਹੀਂ ਦੱਸਣ ਨੂੰ ਕੋਈ ਤਿਆਰ ਇੱਥੇ ਕੀ ਡਿੱਗਿਆ, ਕੀ ਨਹੀਂ ਡਿੱਗਿਆ। ਜਾਂ ਕਈ ਵਾਰੀ ਇਦਾਂ ਵੀ ਹੋ ਜਾਂਦਾ, ਅਗਲਾ ਕਹਿੰਦਾ ਮੈਂ ਪੰਗੇ 'ਚ ਮੁਫਤ ਦਾ ਕਾਹਨੂੰ ਫਸਣਾ ਵਾ। ਕਿ ਆ ਦੇਖ, ਤੁਸੀਂ ਹੁਣ ਦੇਖ ਸਕਦੇ ਕਿ ਮੂੰਹ ਛੁਪਾਉਂਦੇ ਆ। ਇਹ ਵਿੱਚ ਬੀਬੀਆਂ ਵੀ ਦੇਖਣ ਆ ਰਹੀਆਂ ਵਾ। ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਇਲਾਕੇ ਤੇ, ਆਪਣੀ ਮਿਹਰ ਕੀਤੀ ਆ ਕਿ ਜਾਨੀ ਮਾਲੀ ਨੁਕਸਾਨ ਹੋਣੋਂ ਬਚ ਗਿਆ, ਇੱਥੇ ਨੁਕਸਾਨ ਨਹੀਂ ਹੋਇਆ। ਕਿ ਆਰਮੀ ਵਾਲੇ ਇੱਥੋਂ ਜੋ ਵੀ ਚੀਜ਼ ਇੱਥੇ ਡਿੱਗੀ ਆ, ਉਹ ਲੈ ਕੇ ਤੱਕ। ਇਹ ਬਾਈ, ਕਿਹੜੇ ਪਿੰਡ ਦੀ ਜ਼ਮੀਨ ਆ?
ਖਲਿਆਣ ਦੀ ਹੈ ਜੀ।
ਹੈਂ ਜੀ?
ਤਿੰਨਾਂ ਚੌਂ ਪਿੰਡਾਂ ਦੇ ਖਲਿਆਣ ਦੀ, ਸਾਹਨੀ ਦੀ।
ਖਲਿਆਣ ਦੀ। ਕਿਹੜਾ ਪਿੰਡ ਆਪਣਾ ਜੀ?
ਸਾਡਾ ਨਸੀਰਾਬਾਦ ਜੀ।
ਹੈਂ?
ਨਸੀਰਾਬਾਦ।
ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਤਾਪ ਸਿੰਘ ਜੀ।
ਇੱਥੇ ਕੋਈ ਦੇਖਿਆ ਵੀ ਤੁਸੀਂ?
ਨਹੀਂ ਦੇਖਿਆ ਕੁਝ ਨਹੀਂ ਜੀ, ਆਪਾਂ ਤਾਂ ਹੁਣੇ ਆ ਕੇ ਦੇਖਿਆ ਜੀ।
ਇਹ ਕੋਈ ਰਾਤ ਨੂੰ ਖੜਾਕਾ?
ਬਲਾਸਟ ਬਹੁਤ ਤਕੜਾ ਹੋਇਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਸਰਦਾਰ ਜੀ, ਆਪਣਾ ਕੀ ਨਾਂ?
ਮੇਰਾ ਨਾਂ ਸਰਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਜੀ?
ਪਿੰਡ ਤਾਂ ਨਸੀਰਾਬਾਦ ਹੀ ਹੈ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਤੁਸੀਂ ਕੀ ਸੁਣਿਆ ਇੱਥੇ?
ਇਹ ਖੜਾਕਾ ਹੋਇਆ ਜੀ 2:45 ਵਜੇ ਜੀ।
ਅੱਛਾ ਜੀ।
ਬਹੁਤ ਜ਼ਬਰਦਸਤ ਹੋਇਆ ਜੀ।
ਅੱਛਾ ਜੀ।
ਹਾਂਜੀ।
ਧੂੰਆਂ ਤਾਂ ਵੀ ਹੋਇਆ ਕੋਈ?
ਨਹੀਂ, ਇੱਥੇ ਐਡੀ ਦੂਰੋਂ ਦਿਸਿਆ ਨਹੀਂ, ਅੱਗ ਜ਼ਰੂਰ ਦੇਖੀ ਹੈ ਬੰਦਿਆਂ ਨੇ।
ਠੀਕ ਆ।
ਅਸੀਂ ਨਹੀਂ ਦੇਖੀ।
ਠੀਕ ਹੈ ਜੀ।
ਹਾਂਜੀ, ਅੱਗ ਇੱਧਰ ਵੀ ਲੱਗ ਗਈ ਆ, ਦੇਖੋ ਇਹ ਬਲਾਸਟ ਹੋਈ ਆ।
ਕੋਈ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਹੜਾ ਪਿੰਡ ਆਪਣਾ?
ਮਲਕਪੁਰਾ ਜੀ।
ਇਹ ਕੀ ਦੇ ਕੁਛ ਸੁਣਿਆ ਤੁਸੀਂ?
ਨਹੀਂ ਜੀ, ਰਾਤ ਨੂੰ ਬਸ ਨਾ ਇਹ 2:38 40 ਤੇ ਧਮਾਕਾ ਹੀ ਇਹਦਾ ਸੁਣਿਆ ਹੈ।
ਹਾਂਜੀ।
ਇਹ ਤਾਂ ਖਿੜਕੀਆਂ ਵੀ ਐਨ ਕੰਬ ਗਈਆਂ ਉਸ ਟਾਈਮ ਜਦੋਂ ਵੀ।
ਠੀਕ ਆ।
ਸਾਰੇ ਪਿੰਡ ਦੇ ਜਿਹੜੀ ਕਿਸੇ ਲਾਈਟ ਕੋਈ ਜਗਦੀ ਸੀਗੀ, ਉਹ ਵੀ ਉਹਨਾਂ ਬਿਲਕੁਲ ਫਿਰ ਉੱਠ ਕੇ ਬੰਦ ਕਰੀ ਆ ਜੀ।
ਅੱਛਾ ਜੀ।
ਪਹਿਲਾਂ ਤਾਂ ਕੋਈ ਕਰਕੇ ਰਾਜੀ ਨਹੀਂ ਸੀਗਾ ਲਾਈਟ ਬੰਦ।
ਹੁਣ ਪਤਾ ਲੱਗ ਗਿਆ ਕਿ ਲਾਈਟਾਂ ਦੀ ਅਹਿਮੀਅਤ ਕੀ ਹੈ ਬੰਦ।
ਹੁਣ ਅਹਿਮੀਅਤ ਪਤਾ ਲੱਗਿਆ ਵੀ ਲਾਈਟਾਂ ਬੰਦ ਹੋਣੀਆਂ ਜ਼ਰੂਰੀ ਨੇ ਜੀ। ਦੋ ਧਮਾਕੇ ਪਹਿਲਾਂ ਹਲਕੇ ਹਲਕੇ ਹੋਏ ਆ।
ਅੱਛਾ, ਦੋ। ਹਾਂਜੀ, ਕਿਹੜਾ ਪਿੰਡ ਜੀ?
ਨਰੂੜ ਆ ਜੀ।
ਇਹ ਨਰੂੜਾ। ਤੁਸੀਂ ਵੀ ਧਮਾਕਾ ਸੁਣਿਆ?
ਹਾਂਜੀ।
ਕੀ ਨਾਂ ਆਪਣਾ?
ਮੇਰਾ ਨਾਮ ਮਦਨ ਲਾਲ ਹੈ ਜੀ।
ਅੱਛਾ ਜੀ। ਆਪਣਾ ਕਿਹੜਾ ਪਿੰਡ ਜੀ?
ਨਰੂੜ ਹੈ।
ਹੈਂ?
ਨਰੂੜ।
ਅੱਛਾ, ਕੀ ਨਾਮ?
ਪੁਰਸ਼ੋਤਮ ਕੁਮਾਰ।
ਅੱਛਾ, ਕੀ ਸੁਣਿਆ ਇੱਥੇ ਤੁਸੀਂ?
ਧਮਾਕਾ ਹੀ ਸੁਣਿਆ ਰਾਤੀ।
ਠੀਕ ਹੈ ਜੀ। ਦੇਖੋ, ਜਨਤਾ ਤਕਰੀਬਨ ਗੱਡੀਆਂ ਦੇ ਵਿੱਚ, ਸਕੂਟਰਾਂ, ਮੋਟਰਸਾਈਕਲਾਂ ਦੇ ਉੱਤੇ ਬਹੁਤ ਆ ਰਹੀ ਆ।
ਪੁੱਤਰਾ, ਕੀ ਟੋਲਦੇ ਆ ਤੁਸੀਂ ਇਹਦੇ ਵਿੱਚੋਂ ਬਾਈ? ਹੈਲੋ।
ਹਾਂਜੀ।
ਕੀ ਟੋਲਦੇ ਆ?
ਕਚਰਾ ਜੀ।
ਕਚਰਾ। ਇਹ ਤਾਂ ਮੂੰਹ ਕਰ ਯਾਰ, ਕੋਈ ਆਪਣਾ ਨੁਕਸਾਨ ਨਾ ਕਰਾ ਲਿਓ। ਕੋਈ ਧਮਾਕਾ ਕੇ ਸਮੱਗਰੀ ਹੋਰ ਵੀ ਇੱਥੇ ਕੋਈ ਹੋ ਸਕਦੀ ਆ।
ਪਤਾ ਨਹੀਂ ਹੁੰਦਾ ਇਹਦੇ ਵਿੱਚ।
ਹੈਂ? ਤੁਸੀਂ ਆਪਣਾ ਨੁਕਸਾਨ ਨਾ ਕਰ ਲਿਓ, ਐਵੇਂ ਲਾਲਚ ਨਾ ਕਰੋ।
ਨਹੀਂ, ਅਸੀਂ ਲਾਲਚ ਨਹੀਂ ਕਰਦੇ, ਇਹ ਤਾਂ ਉੱਦਾਂ ਲਈ ਚੱਲੇ ਆ ਜੀ।
ਨਹੀਂ, ਨਹੀਂ, ਇੱਥੇ ਨਾ ਆਪਣੇ ਟੋਆ ਤੁਸੀਂ ਪੱਟਣ ਲੱਗੇ ਹੋ ਆ, ਨੁਕਸਾਨ ਨਾ ਕਰਾ ਲਿਓ ਕੋਈ। ਇਹ ਜੀ, ਇਹ ਆਹ ਨੇੜੇ ਇੱਥੇ ਕੁ ਮੈਂ ਤੁਹਾਨੂੰ ਦਿਖਾਲਦਾ ਸੀ ਆ, ਜਿੱਥੇ ਤੱਕ ਇਹਦੇ ਗਏ ਆ, ਇਹ ਹੋਰ ਪਾਰਟਸ ਗਿਆ। ਆਹ ਨਾੜ ਵਾ, ਇਹਨੂੰ ਅੱਗ ਲੱਗੀ ਆ ਇੱਥੇ। ਤੇ ਆਹ ਨਾੜ ਲੱਗ ਗਈ ਆ ਇਹਨੂੰ, ਇਹ ਨਾੜ ਨੂੰ ਇੱਥੇ ਅੱਗ ਲੱਗੀ ਆ। ਹਾਂਜੀ, ਇਹ ਬੰਦੇ ਦੇਖੋ ਆਲੇ ਦੁਆਲੇ ਸਾਰੇ ਘੁੰਮ ਰਹੇ ਆ। ਇਹ ਪਿੰਡ ਖਲਿਆਣ ਸਾਹਨੀ ਦੇ ਵਿਚਾਲੇ ਜਿਹਾ ਆ, ਨੇੜੇ ਸ਼ਹਿਰ ਪਾਂਸ਼ਟਾ ਪੈਂਦਾ ਵਾ। ਇਹ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪੈਂਦਾ ਵਾ ਇਹ ਪਾਂਸ਼ਟਾ। ਖਲਿਆਣ ਸਾਹਨੀ ਇਹਦੇ ਕੋਲ ਆ। ਵਾਹਿਗੁਰੂ ਕਿਰਪਾ ਹੀ ਕਰੇ ਜੀ।
ਆਹੋ ਜੀ, ਖਿੜਕੀਆਂ, ਮੈਂ ਕਹਿੰਦਾ ਰਾਤ ਨੂੰ ਖਿੜਕੀਆਂ ਸਾਰੀਆਂ ਜਦੋਂ ਕੰਬੀਆਂ ਆ ਜੀ।
ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚਾ ਪਾਤਸ਼ਾਹ ਇਹ ਸੁੱਖ ਰੱਖੀਂ। ਕਿ ਮੈਂ ਪਾਕਿਸਤਾਨ ਨੂੰ ਕਹਿੰਦਾ ਕਿ ਤੂੰ ਅਜੇ ਵੀ ਬਾਜ਼ ਆ ਜਾ, ਇਹ ਇੰਡੀਆ ਮਿਲਟਰੀ ਨੇ ਤੇਰਾ ਕੋਈ ਚੱਲਣ ਨਹੀਂ ਦੇਣਾ ਚਾਰਾ, ਕਿ ਆਰਾਮ ਨਾਲ ਚੁੱਪ ਕਰਕੇ ਬਹਿ ਜਾ ਤੇ ਜੀਓ ਔਰ ਜੀਣੇ ਦਿਓ। ਕਿ ਤੂੰ ਅੱਤਵਾਦ ਦੇ ਸਹਾਰੇ ਨਾ ਜੀ, ਕਿ ਤੂੰ ਬੰਦੇ ਵਾਲੇ ਕੰਮ ਕਰ। ਤੇਰੀ ਇੰਡੀਆ ਆਰਮੀ ਨੇ ਤੇਰੀ ਐਨ ਧੌਣ ਗਡੋ ਕੇ ਰੱਖਣੀ ਆ। ਕਿ ਪਿੰਡ ਖਲਿਆਣ ਤੋਂ ਲਾਈਵ ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਤੋਂ ਹੀ। ਮੇਰਾ ਮੋਬਾਈਲ ਨੰਬਰ 9855719816, 98557 19816। ਇਹ ਮੈਂ ਇਹ ਨਹੀਂ ਕਲੀਅਰ ਕਰ ਸਕਦਾ, ਇਸ ਚੀਜ਼ ਦੀ ਪੁਸ਼ਟੀ ਨਹੀਂ ਮੈਂ ਕਰਦਾ ਕਿ ਇੱਥੇ ਕਿਹੜੀ ਚੀਜ਼ ਡਿੱਗੀ ਆ ਇਸ ਟੋਏ ਦੇ ਵਿੱਚ, ਇਸ ਟੋਏ ਦੇ ਵਿੱਚ ਕਿਹੜੀ ਚੀਜ਼ ਡਿੱਗੀ ਹੈ, ਮੈਂ ਇਹਦੀ ਪੁਸ਼ਟੀ ਨਹੀਂ ਕਰਦਾ। ਕਿਤੇ ਮਜਾਇਲ ਡਿੱਗੀ ਆ, ਬੰਬ ਡਿੱਗਿਆ ਵਾ, ਕੀ ਡਿੱਗਿਆ, ਉਹਦੀ ਮੈਂ ਪੁਸ਼ਟੀ ਨਹੀਂ ਕਰਦਾ ਜੀ। ਇਹ ਪ੍ਰਤੱਖ ਦਰਸ਼ਕ ਆ ਜਿਹੜੇ ਦੱਸਣ ਦੇ ਮੁਤਾਬਕ ਆਹ ਟੋਆ 7 ਫੁੱਟ ਡੂੰਘਾ ਪੈ ਗਿਆ, ਕੁਛ ਨਾ ਕੁਛ ਤਾਂ ਇੱਥੇ ਡਿੱਗਿਆ ਵਾ। ਮੈਂ ਇਲਾਕੇ ਦੇ ਆਮ ਜਨਤਾ ਨੂੰ ਚੁਕੰਨਾ ਕਰਦਾ, ਸੂਚਿਤ ਕਰਦਾ, ਜਿੱਦਾਂ ਬਲੈਕ ਆਊਟ ਚੱਲ ਰਿਹਾ ਵਾ ਕਿ ਆਪਣੀਆਂ ਘਰ ਦੀਆਂ ਲਾਈਟਾਂ ਬੰਦ ਰੱਖੋ, ਆਪਣੇ ਜਨਰੇਟਰ ਦੀਆਂ ਜਾਂ ਇਨਵਰਟਰ ਦੀਆਂ ਲਾਈਟਾਂ ਬੰਦ ਰੱਖੋ। ਜਿਹੜੇ ਤੁਸੀਂ ਘਰਾਂ ਵਿੱਚ ਸੀਸੀ ਕੈਮਰੇ ਲਵਾਏ ਆ, ਉਹਨਾਂ ਦੀ ਵੀ ਲਾਈਟਾਂ ਬੰਦ ਰੱਖੋ, ਤਾਂ ਤੁਸੀਂ ਧੋਖਾ ਖਾਓਗੇ। ਕਿ ਜੇ ਆਪਣੀ ਸੇਫਟੀ, ਸਭ ਦੀ ਸੇਫਟੀ। ਇੰਨਾ ਕੁਝ ਕਹਿੰਦਾ ਆਪ ਤੋਂ ਰਜ਼ਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 10 ਤੜਕਸਾਰ ਕੋਈ 2:40 ਤੇ ਇੱਕ ਬਹੁਤ ਵੱਡਾ ਧਮਾਕਾ ਹੋਇਆ, ਜੋ ਕਿ ਮੈਂ ਵੀਰ ਨੂੰ ਕਿਹਾ, ਵੱਡਾ ਧਮਾਕਾ ਸੀ ਕਿ ਗਿੱਲੀ ਜ਼ਮੀਨ ਦੇ ਵਿੱਚ ਕਮਾਦ ਲੱਗਾ ਹੋਇਆ ਫਸਲ, 8 ਤੋਂ 9 ਫੁੱਟ ਦੇ ਡੂੰਘਾ ਕਰੀਬ ਟੋਇਆ ਪੁੱਟਿਆ।
ਸਤਨਾਮ ਸਿੰਘ ਜੀ।
ਕਿਹੜਾ ਪਿੰਡ ਆ?
ਕੁੱਕੋਵਾਲ।
ਹਾਂਜੀ?
ਕੁੱਕੋਵਾਲ।
ਕੁੱਕੋਵਾਲ, ਬੜੀ ਦੂਰੋਂ ਆਏ ਆ। ਆਹ ਚੀਜ਼ ਹੈ, ਇਹਨੂੰ ਕੁਛ, ਉਹ ਜਿਹੜੇ ਇੱਥੇ ਕੋਈ ਡਿੱਗਿਆ ਹੈ ਨਾ ਉੱਪਰੋਂ, ਬੰਬ ਡਿੱਗੀ ਜਾਂ ਮਜਾਇਲ ਡਿੱਗੀ ਆ ਜਾਂ ਅਸੀਂ ਕਿਉਂਕਿ ਕਲੀਅਰ ਨਹੀਂ ਕਰ ਸਕਦੇ, ਅਸੀਂ ਦੇਖਿਆ ਨਹੀਂ। ਆਹ ਮੁੰਡੇ ਨੇ ਹੱਥ 'ਚ ਫੜਿਆ, ਇੱਦਾਂ ਦੀਆਂ ਕੈਂਕਰਾਂ ਜਿਹੀਆਂ, ਛੋਟੇ ਛੋਟੇ ਪੱਤਰੇ ਬਹੁਤ ਲੋਕਾਂ ਨੇ ਫੜੇ ਆ ਇੱਥੇ। ਹੁਣ ਵੀ ਇਹ ਟੋਏ ਵਿੱਚੋਂ ਟੋਲਦੇ 6-7 ਫੁੱਟ ਡੂੰਘੇ 'ਚ ਵੜਿਓ। ਮੈਂ ਇਹਨਾਂ ਨੂੰ ਮਨ੍ਹਾ ਕੀਤਾ ਕਿ ਕੋਈ ਧਮਾਕੇ ਵਾਲੀ ਚੀਜ਼ ਵਿੱਚ ਨਾ ਹੋਵੇ, ਕੋਈ ਇੱਥੇ ਵਿੱਚ ਨਾ ਵੜੋ। ਹਾਂਜੀ, ਜਿਨ੍ਹਾਂ ਨੇ ਵੀਡੀਓ ਬਣਾਉਣ ਦਾ ਸਹਿਯੋਗ ਦਿੱਤਾ, ਧੰਨਵਾਦ ਜੀ। ਬਾਬਾ ਜੀ, ਕੀ ਨਾਂ ਆਪਣਾ?
ਬਲਕਾਰ ਸਿੰਘ ਜੀ।
ਕਿਹੜਾ ਪਿੰਡ ਆ?
ਹਰਬੰਸਪੁਰ ਜੀ।
ਇੱਥੇ ਕੀ ਦੇਖਿਆ ਜਦੋਂ ਧਮਾਕਾ ਹੋਇਆ?
ਜਦੋਂ ਧਮਾਕਾ ਹੋਇਆ ਜੀ, ਜਦੋਂ ਤਾਂ ਅਸੀਂ ਨਹੀਂ ਦੇਖਿਆ ਕੁਝ ਵੀ, ਜਦ ਬਾਅਦ ਚ ਧਮਾਕਾ ਹੋਣ ਤੋਂ ਬਾਅਦ ਚ ਅਸੀਂ ਆਏ ਆ ਜੀ, ਸਵੇਰੇ ਕੋਈ 7 ਕੁ ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ।
7 ਕੁ ਵਜੇ ਅਸੀਂ ਆਏ ਆ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਸੀਗਾ ਮਲਬਾ ਸਾਡੇ ਹੁੰਦੇ ਹੈ ਨਹੀਂ ਸੀ, ਲੈ ਗਏ ਚੱਕ ਕੇ ਉਸ ਟਾਈਮ।
ਠੀਕ ਹੈ।
ਉਹ ਛੋਟੇ ਛੋਟੀਆਂ ਕੈਂਕਰਾਂ ਸੀ, ਬਹੁਤ ਸੰਗਤ ਸੀ ਇੱਥੇ ਆ ਕੇ ਦੇਖਣ ਵਾਲੀ।
ਅੱਛਾ। ਹਾਂਜੀ। ਜਿਹੜਾ ਕੀ ਅੱਖਰ ਤੁਸੀਂ ਪੜ੍ਹਿਆ ਉਹ?
ਜਿਹੜਾ ਉਹ ਅੱਖਰ ਸੀਗਾ, ਇੱਕ ਪਲੇਟ ਸੀਗੀ ਜੀ, ਉਹ ਪਲੇਟ ਦੇ ਉੱਪਰ 73 ਨੰਬਰ ਲਿਖਿਆ ਸੀ, ਅਗਲਾ ਜਿਹੜਾ ਅੱਖਰ ਸੀ ਉਹ ਪਾਟ ਕੇ ਮਿਟ ਗਿਆ ਹੋਇਆ ਸੀਗਾ ਜੀ।
ਕੋਈ ਪਾਕਿਸਤਾਨ ਦਾ ਵਿੱਚ ਕੋਈ ਲੱਗਦਾ ਨਹੀਂ ਸੀ ਵਿੱਚ ਅੱਖਰ ਕੋਈ?
ਨਹੀਂ ਜੀ, ਇਦਾਂ ਦਾ ਕੋਈ ਨਹੀਂ ਦੇਖਿਆ ਮੈਂ ਕਹਿ ਦਈਏ।
ਅੱਛਾ ਜੀ।
ਤੇ ਅਸੀਂ ਸਿਰਫ ਦੇਖਿਆ ਸੀ, ਹੋਰ ਕੁਝ ਨਹੀਂ ਦੇਖਿਆ ਜੀ।
ਠੀਕ ਹੈ ਜੀ।
ਬਾਕੀ ਛੋਟੇ ਛੋਟੇ ਕੰਕਰਾਂ ਸੀਗੀਆਂ ਇਕੱਠੀਆਂ, ਹਾਂਜੀ, ਕਰਦੇ ਪਏ ਸੀ ਸਾਰੀ ਸੰਗਤ, ਜਿੱਦਾਂ ਦੇਖ ਦੇਖ ਕੇ ਵੀ ਆਹ ਕਿੱਦਾਂ।
ਇਹ ਜੇ ਮੈਂ
ਸਾਰਾ ਦੇਖ ਸਕਦੇ ਆ ਲਾਈਵ ਤੁਸੀਂ, ਆ ਜੋ
ਬਾਕੀ ਖਿਲਾਰਾ ਪਿਆ ਦੇਖ ਲਓ, ਆਹ ਦੇਖੋ ਕਿੱਥੇ ਕਿੱਥੇ ਮਿੱਟੀ ਚੱਕ ਕੇ ਮਾਰੀ ਆ। ਜੇ ਕਿਤੇ ਇਹ ਪਿੰਡ 'ਚ ਡਿੱਗਦਾ।
ਹਾਂਜੀ, ਕੀ ਨਾਂ ਕੀ ਆਪਣਾ?
ਮੇਰਾ ਨਾਮ ਮਨਦੀਪ ਹੀ ਹੈ ਜੀ।
ਅੱਛਾ, ਕਿਹੜੇ ਪਿੰਡ ਤੋਂ?
ਮੈਂ ਨਾਲ ਦੇ ਪਿੰਡ ਤੋਂ ਹੀ ਹਾਂ, ਰਾਮਪੁਰ ਸੁੰਡੇ ਤੋਂ।
ਅੱਛਾ।
ਹਾਂਜੀ, ਤੇ ਮੈਂ ਉੱਠਿਆ ਸੀ 2 ਕੁ ਵਜੇ ਜੀ।
ਹਾਂਜੀ।
ਤੇ ਇੱਕ ਧਮਾਕਾ ਹੋਇਆ, ਫਿਰ ਅਸੀਂ ਕੋਠੇ ਤੇ ਚਲੇ ਗਏ।
ਠੀਕ ਆ।
ਫਿਰ ਮੈਂ ਦੇਖਿਆ ਆਦਮਪੁਰ ਵਾਲੀ ਸਾਈਡ ਤੋਂ ਆਇਆ ਜੀ ਇਹ।
ਠੀਕ ਆ।
ਹਾਂਜੀ, ਇੱਧਰ ਨੂੰ ਡਿੱਗਿਆ।
ਅੱਛਾ।
ਹਾਂਜੀ, ਆਦਮਪੁਰ ਵਾਲੀ ਸਾਈਡ ਤੋਂ ਆਇਆ ਜਿੱਦਾਂ।
ਅੱਛਾ, ਤੁਸੀਂ ਇਹ ਨਹੀਂ ਦੇਖਿਆ ਨਹੀਂ ਕਿ ਡਿੱਗਿਆ ਕੀ ਹੈ ਇੱਥੇ?
ਹਾਂਜੀ।
ਡਿੱਗਿਆ ਕੀ, ਇਹ ਨਹੀਂ ਪਤਾ ਲੱਗਾ?
ਇੱਦਾਂ ਨਹੀਂ ਹੁਣ ਪਤਾ, ਮਝੈਲ ਵਾਂਗੂ ਕੋਈ ਆਈ ਲਾਈਟ ਜੀ, ਤੇ ਉਹ ਡਿੱਗੀ ਇੱਥੇ।
ਠੀਕ। ਇੱਕ ਇਹਦਾ ਹਿੱਸਾ ਕਿੱਥੇ ਡਿੱਗਿਆ ਕਹਿੰਦੇ, ਰਿਹਾਣੇ ਜੱਟਾਂ ਦੇ ਡਿੱਗਿਆ ਮੰਡੀ 'ਚ ਕਿੱਥੇ?
ਇੱਦਾਂ ਨਹੀਂ ਪਤਾ, ਬਾਕੀ ਨਹੀਂ ਪਤਾ, ਉੱਦਾਂ ਮੈਂ ਇਹ ਦੇਖਿਆ।
ਤਿੰਨ ਚਾਰ ਜਗ੍ਹਾ ਦੱਸਦੇ ਆ, ਪਰ ਹੁਣ ਜਾਣੀ ਕਿ ਕਹਿਣ ਦਾ ਮਤਲਬ ਦੇਖਿਆ ਇਹ ਵੀ ਨਹੀਂ ਹੈਗਾ ਕਿਸੇ ਨੇ ਵੀ।
ਅੱਛਾ ਜੀ।
ਤੇ ਜਾਣੀ ਕਿ ਇਹ ਧਮਾਕਾ ਜ਼ਰੂਰ ਸੁਣਿਆ ਪਿੰਡ ਵਾਲਿਆਂ ਨੇ।
ਠੀਕ ਆ।
ਵੱਡਾ ਧਮਾਕਾ
ਤੇ ਜਦੋਂ ਸਵੇਰੇ ਜਾ ਕੇ ਪੁਲਿਸ ਕਾਰਵਾਈ ਕੀਤੀ ਗਈ ਆ, ਉਸਲੇ ਜੋ ਬਈ ਇੱਥੋਂ ਮਿਲਿਆ ਉਹ ਲੈ ਗਏ ਆ।
ਠੀਕ ਹੈ, thank you.